ਸੌ ਪਰਸੈਂਟ ਇਨਡਿਸਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ। ਆਰਗੇਨਾਈਜੇਸ਼ਨਸ ਜਨਾਬ ਕਿੱਦਾਂ ਚੱਲੇਗੀ? ਅਗਰ ਕੋਈ ਫਾਲੋ ਅਪ ਨਹੀਂ ਕਰੇਗਾ ਤਾਂ ਨੈਚੁਰਲੀ ਉਹ ਇਨਡਿਸਪਲਿਨ ਹੈ ਤੇ ਇਨਡਿਸਪਲਿਨ ਦੀ ਕਾਰਵਾਈ ਉਹਦੇ ਤੇ ਬਣਦੀ ਹੈ।
ਸੀਗੇ।
ਦੇਖੋ, ਜਿਹੜਾ ਵਿਅਕਤੀ ਵੀ ਇਨਡਿਸਪਲਿਨ ਕ੍ਰੀਏਟ ਕਰ ਰਿਹਾ, ਹਾਂ ਕੁਝ ਦਾਇਰੇ ਤੋਂ ਮੇਰੇ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ, ਉਹ ਜਿਹੜਾ ਕੰਮ ਕਰਨਾ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਨੇ ਕਰਨਾ ਹੈ, ਚਾਹੇ ਉਹ ਮੈਂ ਇਨਡਿਸਪਲਿਨ ਕਰ ਰਿਹਾ ਚਾਹੇ ਕੋਈ ਹੋਰ ਕਰ ਰਿਹਾ ਹੈ। ਨਿਰੰਤਰ ਹਾਈ ਕਮਾਂਡ ਨਜ਼ਰ ਬਣਾਏ ਹੋਏ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ।
ਵੜਿੰਗ ਸਾਹਿਬ, ਇੱਕ ਤਾਂ ਅੰਤਰਿਮ ਬਜਟ ਪੇਸ਼ ਹੋ ਰਿਹਾ, ਕੀ ਉਮੀਦਾਂ ਹੈਗੀਆਂ ਬਜਟ ਤੋਂ? ਅੰਤਰਿਮ ਬਜਟ ਹੈਗਾ।
ਇਹ ਤਾਂ ਹੁਣ ਬਜਟ ਜੋ ਆਏਗਾ, ਵੈਸੇ ਤਾਂ ਇਹ ਤੋਂ ਪਹਿਲਾਂ ਦੇ ਜਿਹੜੇ ਬਜਟ ਆਏ ਆ ਉਹਨਾਂ ਨੇ ਤਾਂ ਸਾਰੀਆਂ ਉਮੀਦਾਂ ਤੇ ਹਮੇਸ਼ਾ ਪਾਣੀ ਫੇਰ ਦਿੱਤਾ ਗਿਆ ਹੈ। Let's see ਕਿ ਇਸ ਵਾਰੀ ਦੇ ਬਜਟ ਦੇ ਵਿੱਚ ਕੀ ਲੈ ਕੇ ਆਉਂਦੇ ਨੇ। ਉਹ ਤਾਂ ਜਦੋਂ ਬਜਟ ਆ ਜਾਏਗਾ ਤਦ ਹੀ ਮੈਂ ਟਿੱਪਣੀ ਕਰਾਂਗਾ। ਹਮੇਸ਼ਾ ਹੀ ਉਮੀਦਾਂ ਤੁਹਾਨੂੰ ਹੁੰਦੀਆਂ ਕਿ ਬਜਟ ਆਵੇਗਾ, ਲੋਕਾਂ ਲਈ ਰਾਹਤ ਲੈ ਕੇ ਆਏਗਾ, ਨਹੀਂ ਕੋਈ ਨਵੀਆਂ ਸਕੀਮਸ ਹੋਣਗੀਆਂ ਜਿਨ੍ਹਾਂ ਦੇ ਨਾਲ ਲੋਕਾਂ ਦਾ ਮੈਂ ਪ੍ਰੋਬਲਮਸ ਦਾ ਸਮਾਧਾਨ ਹੋਏਗਾ। ਸੋ let's see ਕੀ ਹੁੰਦਾ ਬਜਟ।
ਅੱਜ ਦੀ ਮੀਟਿੰਗ ਰੱਖੀ ਗਈ ਤੁਹਾਡੇ ਵੱਲੋਂ, ਕੀ ਏਜੰਡਾ ਹੈਗਾ ਮੀਟਿੰਗ ਦਾ, ਕਿਸ ਤਰ੍ਹਾਂ ਦੀ?
ਸੋ ਇਹ ਮਹੀਨਾਵਾਰ ਸਾਡੀ ਮੀਟਿੰਗ ਹੁੰਦੀ ਹੈ ਜ਼ਿਲ੍ਹਾ ਪ੍ਰਧਾਨਾਂ ਦੀ, ਕੰਟੈਸਟਡ ਕੈਂਡੀਡੇਟਸ ਦੀ, ਉਹ ਸੇਮ ਮੀਟਿੰਗ ਹੈ। ਨਾਲ ਹੀ ਨਾਲ ਅਸੀਂ ਉਹ ਤਿਆਰੀਆਂ ਕਰਨੀਆਂ ਹੈ। ਖਰਗੇ ਸਾਹਿਬ ਆ ਰਹੇ ਨੇ, ਪਹਿਲੀ ਵਾਰੀ ਕਨਵੈਨਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ ਖਰਗੇ ਸਾਹਿਬ ਆਫੀਸ਼ੀਅਲ ਤੌਰ ਤੇ ਪਹਿਲੀ ਵਾਰੀ ਪੰਜਾਬ ਆ ਰਹੇ ਆ। ਤਮਾਮ ਵਰਕਰ ਸਾਹਿਬਾਨਾਂ ਨਾਲ ਮੀਟਿੰਗ ਕਰਨਾ ਚਾਹੁੰਦੇ ਨੇ, ਬੂਥ ਸਤਰ ਦੇ ਲੋਕਾਂ ਨਾਲ, ਮੰਡਲ ਪ੍ਰਧਾਨਾਂ ਨਾਲ, ਮੰਡਲ ਕਮੇਟੀਆਂ ਨਾਲ, ਬਲਾਕ ਪ੍ਰੈਜ਼ੀਡੈਂਟਸ, ਬਲਾਕ ਕਮੇਟੀਆਂ, ਕਿਉਂਕਿ ਸੰਗਠਨ ਅਸੀਂ ਹੁਣ ਨੀਚੇ ਸਤਰ ਤੱਕ ਪਚਾਨਵੇਂ ਪਰਸੈਂਟ ਅਸੀਂ ਮੁਕੰਮਲ ਕਰ ਲਿਆ। ਸੋ ਉਹਨਾਂ ਲੋਕਾਂ ਨਾਲ ਬਿਫੋਰ ਪਾਰਲੀਮੈਂਟ ਕੀ ਤਿਆਰੀ ਵਾਸਤੇ ਗੱਲਬਾਤ ਕਰਨ ਖਰਗੇ ਸਾਹਿਬ ਆ ਰਹੇ, ਉਹਦੇ ਮੁਤਲਕ ਵੀ ਅੱਜ ਦੀ ਮੀਟਿੰਗ ਹੈ।
ਵੜਿੰਗ ਸਾਹਿਬ, ਜਿਸ ਤਰੀਕੇ ਨਾਲ ਗੁੰਡਾਗਰਦੀ ਪਟਿਆਲੇ 'ਚ ਹੋ ਰਹੀ ਹੈ, ਕੱਲ੍ਹ ਇੱਕ ਮੀਡੀਆ ਕਰਮੀ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਕੇਬਲ ਮਾਫੀਆ ਦੁਆਰਾ, ਕਿਉਂਕਿ ਉਹ ਇਸ ਕਰਕੇ ਦਿਖਾ ਰਹੇ, ਨਸ਼ਰ ਕਰ ਰਹੇ ਸੀ ਖਬਰ ਕਿ ਕਿਸ ਤਰੀਕੇ ਨਾਲ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ, ਜਦਕਿ ਹਾਈ ਕੋਰਟ ਨੇ ਪਹਿਲਾਂ ਹੀ ਕਹਿਤਾ ਕਿ ਇਸ ਤਰੀਕੇ ਦਾ ਕੁਝ ਵੀ ਨਾ ਹੋਏ।
ਬਦਲਾਵ ਹੈ ਬ੍ਰਦਰ, ਇਹ ਬਦਲਾਵ ਦੇ ਅੰਦਰ ਇਸ ਤਰ੍ਹਾਂ ਹੀ ਹੋਏਗਾ। ਬਦਲਾਵ ਤੋਂ ਪਹਿਲਾਂ ਤਾਂ ਆਮ ਸਰਕਾਰਾਂ ਵਿੱਚ ਤਾਂ ਆਮ ਲੋਕ ਹੀ ਕੁੱਟੇ ਜਾਂਦੇ ਸੀ ਕਈ ਵਾਰੀ। ਹੁਣ ਇਹ ਹੋ ਗਿਆ ਕਿ ਹੁਣ ਉਹ ਮੀਡੀਆ ਨੂੰ ਵੀ ਉਹਨਾਂ ਨੇ ਗਲੋਂ ਫੜ ਲਿਆ। ਮੀਡੀਆ ਦੇ ਕੁਝ ਕਰਮੀ, ਕੁਝ ਮਾਲਕ ਮੈਨੂੰ ਜਾਣਦੇ ਨੇ, ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ। ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤਾਂ ਤੁਰੰਤ ਸਰ ਉਹ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲੀ ਹੈ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਮੀਡੀਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ, ਗਲਾ ਘੁੱਟ ਦਿੱਤਾ ਗਿਆ ਹੈ, ਉਹ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ 'ਚ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ, ਕੁਝ ਲੋਕ ਤੁਹਾਡੇ ਹੀ ਸਾਥੀ ਨੇ, ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸੱਤਾ ਸਰਕਾਰ ਦੀ ਆੜ ਦੇ ਵਿੱਚ ਅੰਨ੍ਹੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ, ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪਦਾ ਸਫ਼ਰ ਤੈਅ ਕਰਕੇ ਵੱਡੀਆਂ ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਹੈ। ਸੋ ਮੇਰੇ ਕਹਿਣ ਦਾ ਮਤਲਬ, ਇਹਨਾਂ ਲੋਕਾਂ ਤੇ ਵੀ ਤੁਹਾਨੂੰ ਸਾਰਿਆਂ ਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਰਕਾਰ ਬੇਹੱਦ ਧੱਕਾ ਕਰ ਰਹੀ ਹੈ, ਮੈਂ ਇਸ ਗੱਲ ਦੀ ਨਿੰਦਾ ਕਰਦਾ। ਇਸ ਤਰ੍ਹਾਂ ਮੀਡੀਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਠੀਕ ਹੈ, ਸਰਕਾਰ ਹੈ, ਜ਼ੋਰ ਹੈ, ਤੁਹਾਡਾ ਕੰਮ ਚੱਲ ਰਿਹਾ ਹੈ, ਤੁਸੀਂ ਡਰਾ ਰਹੇ ਹੋ, ਤੁਸੀਂ ਕਹਿੰਦੇ ਹੋ ਅਸੀਂ ਐਡਵਰਟਾਈਜ਼ਮੈਂਟ ਨਹੀਂ ਦਿਆਂਗੇ, ਪਰ ਇਹ ਜ਼ਿਆਦਾ ਦੇਰ ਚੱਲਣਾ ਨਹੀਂ ਹੈ।
ਹਰਮੀਤ ਸਿੰਘ ਪਠਾਨ ਮਾਜਰਾ ਤੇ ਆਰੋਪ ਲੱਗ ਰਹੇ ਨੇ ਕਿ ਕੇਬਲ ਮਾਫੀਆ ਉਹ ਚਲਾ ਰਹੇ ਨੇ, ਉਹ ਜਿਹੜਾ ਹੈਗਾ ਗ੍ਰੈਟਸਟੋਨ ਕੰਪਨੀ
ਵੜਿੰਗ ਸਾਹਿਬ, ਜਿਵੇਂ ਐਕਸ਼ਨ ਲਿਆ ਸੀ ਤੁਸੀਂ,
ਆਰੋਪ ਕੀ ਲੱਗ ਰਹੇ ਯਾਰ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਚਲਾ ਹੀ ਰਹੇ ਹੋਣੇ
ਹੈ।
ਵੜਿੰਗ ਸਾਹਿਬ ਜਿਵੇਂ ਤੁਸੀਂ
ਸਭ ਇਹ ਲੋਕ। ਮੈਂ ਸਮਝਦਾ ਕਿ ਜਿੰਨਾ ਲੋਕਾਂ ਨੂੰ ਲੱਗਦਾ ਸੀ ਇਹ ਬੜੇ ਆਮ ਆਦਮੀ ਦੀ ਪਾਰਟੀ ਹੈ ਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ, ਨਾ ਇਹ ਗਨਮੈਨ ਲੈਣਗੇ, ਨਾ ਇਹ ਕੋਠੀਆਂ ਲੈਣਗੇ, ਨਾ ਇਹ ਤਨਖਾਹਾਂ ਲੈਣਗੇ, ਪਰ ਕਮਾਲ ਦੇ ਜਲਵੇ ਇਹਨਾਂ ਨੇ, ਨਾ ਇਹ ਕਾਰੋਬਾਰ ਕਰਨਗੇ, ਇਹ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ, ਸਾਈਕਲ ਤੇ ਜਾਇਆ ਕਰਨਗੇ, ਸਾਡੇ ਘਰਾਂ 'ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ। ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉਤਰ ਗਿਆ। ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਾਹਿਬਾਨਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਈ।
ਵੜਿੰਗ ਸਾਹਿਬ, ਜਿਹੜਾ ਤੁਸੀਂ ਜਿਸ ਤਰ੍ਹਾਂ ਦਾ ਐਕਸ਼ਨ ਲਿਆ ਅ, ਦੋ ਬੰਦਿਆਂ ਤੇ, ਤੇ ਕਈ ਲੋਕ ਲਗਾਤਾਰ ਸਵਾਲ ਚੁੱਕ ਰਹੇ ਨੇ ਤੁਹਾਡੇ ਤੇ ਕਿ ਜਿਹੜਾ ਅ, ਅ, ਤੁਹਾਡੇ ਖਿਲਾਫ ਨਹੀਂ ਵੜਿੰਗ ਸੁਣ ਪਾ ਰਹੇ, ਇਸ ਲਈ ਕਰਕੇ ਕਿਤੇ ਨਾ ਕਿਤੇ ਜਿਹੜੇ ਐਕਸ਼ਨ ਲਿਆ, ਜਿਵੇਂ ਤੁਸੀਂ ਦੋ ਬੰਦੇ
ਮੇਰੇ ਖਿਲਾਫ ਕੀ ਹੈ?
ਪਾਰਟੀ ਦੇ ਦੋ ਬੰਦਿਆਂ ਨੂੰ ਕੱਢਿਆ, ਸਸਪੈਂਡ ਕੀਤਾ, ਕਹਿੰਦੇ ਨਵਜੋਤ।
ਸਸਪੈਂਡ ਕਰੇ, ਇਹ ਐਕਸ਼ਨ ਇਸੇ ਤਰ੍ਹਾਂ ਦੇ ਨਾਲ ਜਾਰੀ ਰਹੂਗਾ ਅੱਗੇ ਨੂੰ?
ਹੰਡਰਡ ਪਰਸੈਂਟ ਇਨਡਿਸਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ। ਆਰਗੇਨਾਈਜੇਸ਼ਨਸ ਜਨਾਬ ਕਿੱਦਾਂ ਚੱਲੇਗੀ? ਤੁਹਾਡਾ ਇੱਕ ਅਦਾਰਾ ਜਿਹੜਾ ਮੀਡੀਆ ਅਦਾਰਾ ਕਿੱਦਾਂ ਚੱਲੇਗਾ ਜੇ ਤੁਸੀਂ ਆਪਦੇ ਸੀਈਓ ਦੀ, ਜੇ ਤੁਸੀਂ ਆਪਦਾ ਜਿਹੜਾ ਚੀਫ ਤੁਹਾਡਾ ਉੱਥੇ ਰਿਪੋਰਟਰ ਤੁਸੀਂ ਬਹਾਉਣੇ ਹੋ, ਉਹਦੀ ਗੱਲ, ਐਡੀਟਰ ਉਹਦੀ ਗੱਲ ਨਹੀਂ ਸੁਣੋਗੇ? ਤੁਸੀਂ ਕਹੋਗੇ ਨਹੀਂ ਜਨਾਬ, ਉਹਨਾਂ ਨੇ ਤੁਹਾਨੂੰ ਕਿਹਾ ਵੀ ਦੱਖਣ ਵੱਲ ਜਾਣਾ, ਤੁਸੀਂ ਕਿਹਾ ਨਹੀਂ ਦੱਖਣ ਨਹੀਂ ਜਾਣਾ, ਅੱਜ ਮੈਂ ਉੱਤਰ ਵੱਲ ਜਾਣਾ ਹੈ, ਤਾਂ ਕੰਮ ਤੁਹਾਡਾ ਚੈਨਲ ਵੀ ਫੇਲ ਹੋ ਜਾਏਗਾ। Same it's the system in party. ਅਗਰ ਕੋਈ ਫੋਲੋ ਅਪ ਨਹੀਂ ਕਰੇਗਾ ਤਾਂ ਨੈਚੁਰਲੀ ਉਹ ਇਨਡਿਸਪਲਿਨ ਹੈ ਤੇ ਇਨਡਿਸਪਲਿਨ ਦੀ ਕਾਰਵਾਈ ਉਹਦੇ ਤੇ ਬਣਦੀ ਹੈ ਹੋਏਗੀ।
ਵੜਿੰਗ ਸਾਹਿਬ, ਤੁਸੀਂ ਇੱਕ ਗੱਲ ਕਹੀ ਸੀ ਜਦ ਰਾਜਕੁਮਾਰ ਵੇਰਕਾ, ਬਲਬੀਰ ਸਿੱਧੂ ਜੁਆਇਨ ਕੀਤੇ ਸੀਗੇ।
ਦੇਖੋ, ਜਿਹੜਾ ਵਿਅਕਤੀ ਵੀ ਇਨਡਿਸਪਲਿਨ ਕ੍ਰੀਏਟ ਕਰ ਰਿਹਾ, ਹਾਂ ਕੁਝ ਦਾਇਰੇ ਤੋਂ ਮੇਰੇ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ, ਉਹ ਜਿਹੜਾ ਕੰਮ ਕਰਨਾ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਨੇ ਕਰਨਾ ਹੈ। ਕੋਈ ਵੀ ਜਿਹੜਾ ਕੰਮ ਹੈ ਜਿਹੜਾ ਮੇਰੇ ਦਾਇਰੇ ਤੋਂ ਥੋੜਾ ਜਿਹਾ ਬਾਹਰ ਦੀ ਗੱਲ ਹੁੰਦੀ ਹੈ, ਸੋ ਕਿਉਂਕਿ ਸਾਡੀਆਂ ਵੀ ਲੇਅਰ ਹੈਗੀਆਂ ਨਾ, ਹੁਣ ਚੀਫ ਐਡੀਟਰ ਤੇ ਅਟੈਕ ਕਰਨਾ, ਮੰਨ ਲਓ ਉਹਨੂੰ ਕੱਢਣਾ ਹੈ, ਤਾਂ ਫਿਰ ਚੀਫ ਐਡੀਟਰ ਨੂੰ ਕੌਣ ਕੱਢੇਗਾ?
ਨਹੀਂ ਹੋ ਗਿਆ ਹੁੰਦਾ ਜੀ।
ਉਹ ਮੇਰੇ ਕਹਿਣ ਦਾ ਮਤਲਬ ਉਹਦੀ ਪ੍ਰਕਿਰਿਆ ਹਰ ਵਿਅਕਤੀ ਦੀ ਜਾਰੀ ਹੈ, ਚਾਹੇ ਉਹ ਮੈਂ ਇਨਡਿਸਪਲਿਨ ਕਰ ਰਿਹਾ, ਚਾਹੇ ਕੋਈ ਹੋਰ ਕਰ ਰਿਹਾ।
ਨਿਰੰਤਰ ਹਾਈ ਕਮਾਂਡ ਨਜ਼ਰ ਬਣਾਏ ਹੋਏ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ।